ਪੂਰੇ ਪੰਜਾਬ ਸੂਬੇ ਦੇ ਵਿੱਚ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ। ਉਸੇ ਤਰ੍ਹਾਂ ਹੀ ਫਗਵਾੜੇ ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਲੰਗਰ ਲੱਗੇ ਨੇ। ਦੇਖ ਸਕਦੇ ਹੋ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜਿੱਥੇ ਕਿ ਗਰਮ ਗਰਮ ਦੁੱਧ ਦੇ ਨਾਲ ਨਾਲ ਬਿਸਕੁਟ ਜਿਹੜੇ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ।
ਇਹ ਲੰਗਰ ਜਿਹੜੇ ਆ ਸ਼ਹੀਦੀ ਦਿਹਾੜਿਆਂ ਨੂੰ ਧਿਆਨ ਵਿੱਚ ਰੱਖ ਕੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਏ ਜਾਂਦੇ ਆ। ਸਾਰੇ ਗਰਮ ਦੁੱਧ ਦਾ ਜਿਹੜਾ ਲੰਗਰ ਹੈ ਲੱਗਦਾ ਬਹੁਤ ਜ਼ਿਆਦਾ। ਅੱਜ ਦੇ ਦਿਨ ਦੋਨੋਂ ਛੋਟੇ ਸਾਹਿਬਜ਼ਾਦੇ ਆ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਲੈ ਕੇ ਗਏ ਸੀ। ਸੋਚ ਕੇ ਹੀ ਮਨ ਕੰਬਦਾ ਹੈ ਤੇ ਉਹਨਾਂ ਨੇ ਤਾਂ ਗੁਜ਼ਾਰਿਆ ਆਪਣੇ ਤਨ ਤੇ ਆ। ਬਹੁਤ ਦੁਖਦਾਈ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਨੂੰ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਉਹਨਾਂ ਨੇ ਸਮਾਜ ਦੇ ਲਈ, ਦੇਸ਼ ਦੇ ਲਈ ਆਪਣਾ ਪਰਿਵਾਰ ਵਾਰ ਦਿੱਤਾ।
ਸੋ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਡੇ ਪੂਰੇ ਪੰਜਾਬ ਸੂਬੇ ਦੇ ਵਿੱਚ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ। ਉਸੇ ਤਰ੍ਹਾਂ ਹੀ ਫਗਵਾੜੇ ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਲੰਗਰ ਲੱਗੇ ਨੇ। ਦੇਖ ਸਕਦੇ ਹੋ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜਿੱਥੇ ਕਿ ਗਰਮ ਗਰਮ ਦੁੱਧ ਦੇ ਨਾਲ ਨਾਲ ਬਿਸਕੁਟ ਜਿਹੜੇ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ। ਅਨੀਤਾ ਸੋਮ ਪ੍ਰਕਾਸ਼ ਜੀ ਹੋ ਗਏ ਨੇ, ਸੋਮ ਪ੍ਰਕਾਸ਼ ਕੈਂਥ ਹੋਣਾ ਦੇ ਵੱਲੋਂ ਜਿਹੜਾ ਲੰਗਰ ਜਿਹੜਾ ਹੈ ਅੱਜ ਮਿਤੀ ਪੱਚੀ ਦਸੰਬਰ ਨੂੰ ਜਿਹੜਾ ਸੰਗਤਾਂ ਲਈ ਲਗਾਇਆ ਗਿਆ ਹੈ। ਗਰਮ ਗਰਮ ਦੁੱਧ ਜਿਹੜਾ ਚੱਲ ਰਿਹਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਦੇਖ ਸਕਦੇ ਹੋ ਇੱਧਰ ਸੇਵਾ ਚੱਲ ਰਹੀ ਹੈ। ਜਾਡੀਆਂ ਜਿੰਨੀਆਂ ਭੈਣਾਂ ਬੀਬੀਆਂ ਲੱਗੀਆਂ ਹੋਈਆਂ ਨੇ, ਸਾਰੀ ਸੇਵਾ ਆਪਣੇ ਆਪਣੇ ਤਰੀਕੇ ਨਾਲ ਨਿਭਾ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਗਰਮ ਦੁੱਧ ਦੇ ਨਾਲ ਨਾਲ ਤੇ ਬਿਸਕੁਟ ਦਾ ਪ੍ਰਸ਼ਾਦ ਜਿਹੜਾ ਉਹ ਵੀ ਵਰਤਾਇਆ ਜਾ ਰਿਹਾ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡੇ?
ਠੀਕ ਹੈ ਬੇਟੇ ਜੀ।
ਅੱਜ ਸੇਵਾ ਚੱਲ ਰਹੀ ਹੈ, ਲੰਗਰ ਦੁੱਧ ਦੇ ਨਾਲ ਨਾਲ ਬਿਸਕੁਟ ਜਿਹੜਾ ਸੰਗਤਾਂ ਨੂੰ ਵਰਤਾਇਆ ਜਾ ਰਿਹਾ। ਸ਼ਹੀਦੀ ਦਿਹਾੜਾ ਪੂਰਾ ਪੰਜਾਬ ਹੀ ਨਹੀਂ ਬਲਕਿ ਹੋਰਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਮਨਾਇਆ ਜਾਂਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜਿਹੜੇ ਆ ਸ਼ਹੀਦੀ ਦਿਹਾੜਿਆਂ ਨੂੰ ਧਿਆਨ ਵਿੱਚ ਰੱਖ ਕੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਏ ਜਾਂਦੇ ਆ। ਸਾਰੇ ਗਰਮ ਦੁੱਧ ਦਾ ਜਿਹੜਾ ਲੰਗਰ ਹੈ ਲੱਗਦਾ ਬਹੁਤ ਜ਼ਿਆਦਾ। ਅੱਜ ਦੇ ਦਿਨ ਦੋਨੋਂ ਛੋਟੇ ਸਾਹਿਬਜ਼ਾਦੇ ਆ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਲੈ ਕੇ ਗਏ ਸੀ। ਅੱਜ ਦੀ ਰਾਤ ਜਿਹੜੀ ਉਹਨਾਂ ਨੇ ਠੰਡੇ ਬੁਰਜ 'ਚ ਗੁਜ਼ਾਰੀ ਹੈ, ਸੋਚ ਕੇ ਹੀ ਮਨ ਕੰਬਦਾ ਹੈ ਤੇ ਉਹਨਾਂ ਨੇ ਤਾਂ ਗੁਜ਼ਾਰਿਆ ਆਪਣੇ ਤਨ ਤੇ ਆ। ਉਹਨਾਂ ਨੂੰ ਯਾਦ ਕਰਨ ਲਈ, ਆਪਣੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸਣ ਦੇ ਲਈ ਇਹ ਸਾਰਾ ਜਿਹੜੇ ਉਪਰਾਲੇ ਆ ਕੀਤੇ ਜਾਂਦੇ ਆ, ਤਾਂ ਕਿ ਜਿਹੜੇ ਸਾਡਾ ਭਾਈਚਾਰਾ ਆ, ਸਮਾਜ ਹੈ, ਇਹ ਭੁੱਲ ਨਾ ਜਾਏ, ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਭੁੱਲ ਨਾ ਜਾਏ, ਕਿਉਂਕਿ ਬਹੁਤ ਦੁਖਦਾਈ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਨੂੰ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਉਹਨਾਂ ਨੇ ਸਮਾਜ ਦੇ ਲਈ, ਦੇਸ਼ ਦੇ ਲਈ ਆਪਣਾ ਪਰਿਵਾਰ ਵਾਰ ਦਿੱਤਾ। ਔਰ ਸਾਨੂੰ ਵੀ ਸਾਰਿਆਂ ਨੂੰ ਕੁਛ ਤੇ ਉਪਰਾਲਾ ਜ਼ਰੂਰ ਕਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਣੀ ਚਾਹੀਦੀ ਆ, ਤਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਹੋਏ ਮਾਰਗ ਤੇ ਕੁਛ ਤਾਂ ਚੱਲ ਸਕੀਏ।
ਉਹਨਾਂ ਦਾ ਤੇ ਕੋਈ ਲਾਸਾਨੀ ਹੈ ਹੀ ਨਹੀਂ ਨਾ, ਪਰ ਅਸੀਂ ਤਾਂ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ। ਅੱਜ ਉਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਯਾਦ ਕਰਦੇ ਹਾਂ ਜਿਹੜੇ ਠੰਡੇ ਬੁਰਜ ਦੇ ਵਿੱਚ ਬੈਠੇ ਸੀ। ਮੈਂ ਬਹੁਤ ਨਮਨ ਹੈ ਮੇਰਾ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੰਸ ਦਾਨੀਆਂ ਵੇ ਤੇਰਾ ਕੌਣ ਦੇਊਗਾ ਦੇਣਾ। ਸੋ ਦੇਖ ਸਕਦੇ ਹੋ ਕਿ ਸਾ- ਅਸੀਂ ਲੋਕ ਆਪਣੇ ਗੁਰੂਆਂ ਦੀ, ਆਪਣੇ ਸਾਹਿਬਜ਼ਾਦਿਆਂ ਦੀ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਜੋ ਉਹਨਾਂ ਦੀ ਅ, ਸ਼ਹਾਦਤ ਨੂੰ ਸਮਰਪਿਤ ਜਗ੍ਹਾ ਜਗ੍ਹਾ ਤੇ ਲੰਗਰ, ਤਾਂ ਕਿ ਜੇ ਕਿਸੇ ਨੂੰ ਨਹੀਂ ਵੀ ਪਤਾ ਉਹ ਵੀ ਪੁੱਛੇ ਕਿ ਆਖਿਰਕਾਰ ਇਹ ਲੰਗਰ ਕਿਉਂ ਲੱਗਿਆ ਹੈ, ਤੇ ਹਰ ਕਿਸੇ ਨੂੰ, ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਨੌਜਵਾਨਾਂ ਨੂੰ ਪਤਾ ਲੱਗੇ ਕਿ ਆਖਿਰਕਾਰ ਕਿ ਸਾਡੇ ਗੁਰੂ ਸਾਹਿਬ ਨੇ ਸ਼ਹਾਦਤਾਂ ਕਿਉਂ ਦਿੱਤੀਆਂ, ਸਾਡੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਕਿਉਂ ਦਿੱਤੀਆਂ। ਸਿੰਘ ਸਾਹਿਬ, ਕੀ ਹਾਲ ਹੈ ਤੁਹਾਡੀ? ਬੜੀ ਵਧੀਆ ਤਨਦੇਹੀ ਨਾਲ ਸੇਵਾ ਕਰ ਰਹੇ ਹੋ ਤੁਸੀਂ।
ਸਾਰਾ ਦਿਨ ਚੜ੍ਹਦੀ ਕਲਾ ਰਹੀ, ਫਤਿਹ ਕਰਕੇ ਗਏ ਆਪਾਂ। ਅੱਜ ਵੀ ਇੱਕ ਜਗ੍ਹਾ ਫਤਿਹ ਕਰਕੇ ਆਏ ਹਾਂ, ਇੱਥੇ ਵੀ ਫਤਿਹ ਕਰਕੇ ਜਾਣੀ ਆ।
ਕੀ ਬਾਤ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।